ਪੰਜਾਬ ਦੇ ਵਿੱਚ ਇਸ ਵਕਤ ਜਲੰਧਰ ਪੱਛਮੀ ਦੇ ਵਿੱਚ ਬਾਈ ਇਲੈਕਸ਼ਨ ਹੋ ਰਹੀਆਂ ਨੇ। ਇਹਨਾਂ ਬਾਈ ਇਲੈਕਸ਼ਨ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਜ਼ੋਰ ਲਗਾ ਰਹੀਆਂ ਨੇ। 10 ਤਰੀਕ ਨੂੰ ਜਿਹੜੀਆਂ ਵੋਟਾਂ ਹੋਣਗੀਆਂ ਅਤੇ 13 ਤਰੀਕ ਨੂੰ ਰਿਜ਼ਲਟ ਆਵੇਗਾ, ਪਰ ਉਸ ਤੋਂ ਪਹਿਲਾਂ ਅੱਜ EVM ਦੀਆਂ ਮਸ਼ੀਨਾਂ ਜਿਹੜੀਆਂ ਨੇ ਉਹ ਲਾਇਲਪੁਰ ਖਾਲਸਾ ਕਾਲਜ ਵੂਮਨ ਤੋਂ ਜਿਹੜਾ ਹੈ ਉਹ ਨਿਕਲਣੀਆਂ ਨੇ। ਇਸ ਜਗ੍ਹਾ ਤੋਂ EVM ਮਸ਼ੀਨਾਂ ਜਿਹੜੀਆਂ ਨੇ ਉਹ ਆਪਣੇ ਆਪਣੇ ਨਿਰਧਾਰਿਤ ਬੂਥਾਂ ਦੇ ਉੱਤੇ ਜਾਣਗੀਆਂ ਅਤੇ ਉਸ ਜਗ੍ਹਾ ਦੇ ਉੱਤੇ 10 ਤਰੀਕ ਨੂੰ ਲੱਗਣਗੀਆਂ ਅਤੇ ਵੋਟਾਂ ਉਸੇ ਦਿਨ ਜਿਹੜਾ ਹੈ ਉਹ ਪੈਣਗੀਆਂ, ਜਿਸ ਦੀ ਪ੍ਰੋਪਰ ਤਰੀਕੇ ਦੇ ਨਾਲ ਤਿਆਰੀ ਜਿਹੜੀ ਹੈ ਉਹ ਪ੍ਰਸ਼ਾਸਨ ਵੱਲੋਂ, DC ਵੱਲੋਂ ਜਾਂ ਫਿਰ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਹੈ ਉਹ ਕੀਤੀ ਗਈ ਹੈ। ਇਸ ਵਕਤ ਅਸੀਂ ਜਲੰਧਰ ਦੇ ਲਾਇਲਪੁਰ ਖਾਲਸਾ ਕਾਲਜ ਵੂਮਨ ਦੇ ਵਿੱਚ ਹਾਂ, ਜਿਸ ਜਗ੍ਹਾ ਦੇ ਉੱਤੇ ਮਸ਼ੀਨ ਲੈ ਕੇ ਜਿਹੜੇ ਨੇ ਉਹ ਸਾਰੇ ਹੀ ਲੋਕ ਜਿਹੜੇ ਨੇ ਉਹ ਬੈਠੇ ਹੋਏ ਨੇ, ਜਿਨ੍ਹਾਂ ਨੂੰ ਮਸ਼ੀਨਾਂ ਅਲਾਟ ਹੋ ਗਈਆਂ ਨੇ। ਉਹ ਸਾਰੇ ਹੀ ਜਿਹੜੇ ਨੇ ਉਹ ਆਪਣੇ ਆਪਣੇ ਮਸ਼ੀਨਾਂ ਅਤੇ ਆਪਣੇ ਆਪਣੇ ਨਾਲ ਦੇ ਜਿਹੜੇ ਨੇ ਉਹ ਚੀਜ਼ਾਂ ਉਹ ਸਾਰਿਆਂ ਨੂੰ ਲੈ ਕੇ ਜਿਹੜਾ ਹੈ ਉਹ ਤਿਆਰ ਬੈਠੇ ਹੋਏ ਨੇ। ਦੂਜੇ ਪਾਸੇ ਇੱਕ ਜ਼ਰੂਰ ਮੈਂ ਦਿਖਾਊਂਗਾ, ਇਸ ਜਗ੍ਹਾ ਦੇ ਉੱਤੇ ਪ੍ਰੋਪਰ ਤਰੀਕੇ ਦੇ ਨਾਲ ਜਿਹੜਾ ਹੈ ਉਹ ਮਸ਼ੀਨਾਂ ਚੈੱਕ ਕੀਤੀਆਂ ਜਾ ਰਹੀਆਂ ਨੇ, ਹਰੇਕ ਪੇਪਰ ਚੈੱਕ ਕੀਤਾ ਜਾ ਰਿਹਾ ਹੈ ਤਾਂ ਕਿ ਕਿਸੇ ਵੀ ਤਰੀਕੇ ਦੀ ਜੇਕਰ ਫਾਲਟ ਹੈ ਜਾਂ ਕੁਝ ਹੈਗਾ ਹੈ ਤੇ ਉਸ ਬਾਰੇ ਜਿਹੜਾ ਹੈ ਉਹ ਪਹਿਲਾਂ ਹੀ ਇਹਨਾਂ ਨੂੰ ਪਤਾ ਲੱਗ ਜਾਵੇ। ਹਰੇਕ ਤਰੀਕੇ ਦੇ ਨਾਲ ਬੈਲਟ ਯੂਨਿਟ ਜਿਹੜੀ ਹੈ ਉਹ ਦੇਖੀ ਜਾ ਰਹੀ ਹੈ, ਕੰਟਰੋਲ ਯੂਨਿਟ ਜਿਹੜਾ ਹੈ ਉਹ ਦੇਖਿਆ ਜਾ ਰਿਹਾ ਹੈ ਤੇ ਉਸ ਤੋਂ ਬਾਅਦ ਇਹ ਬੋਰਡ ਜਿਸ ਦੇ ਨਾਲ ਸਾਰਾ ਕੁਝ ਢੱਕਿਆ ਜਾਵੇਗਾ ਅਤੇ ਲੋਕ ਬਿਨਾਂ ਡਰ, ਬਿਨਾਂ ਕਿਸੇ ਵੀ ਸ਼ੰਕਾ ਤੋਂ ਆਪਣੀ ਵੋਟ ਜਿਹੜੀ ਹੈ ਉਹ ਪਾ ਸਕਣਗੇ। ਮੈਂ ਜ਼ਰੂਰ ਗੱਲਬਾਤ ਵੀ ਜ਼ਰੂਰ ਕਰਨ ਦੀ ਕੋਸ਼ਿਸ਼ ਕਰੂੰਗਾ ਜੋ ਇਸ ਵਕਤ ਇਸ ਬੂਥ ਦੇ ਵਿੱਚ ਜਿਹੜਾ ਆਪਣਾ ਬੂਥ ਲੈ ਕੇ ਜਾਣਗੇ। ਪਹਿਲਾਂ ਤਾਂ ਬਹੁਤ ਬਹੁਤ ਤੁਸੀਂ ਮੈਨੂੰ ਇਹ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਹੜਾ ਬੂਥ ਅਲਾਟ ਹੋਇਆ ਤੇ ਕੀ ਕੁਝ ਤੁਸੀਂ ਹੁਣ ਇਸ ਵਕਤ ਚੈਕਿੰਗ ਕਰ ਰਹੇ ਹੈਗੇ ਹੋ?
ਸਰ, ਸਾਨੂੰ ਬੂਥ ਨੰਬਰ 62 ਅਲਾਟ ਹੋਇਆ ਹੈਗਾ, ਜਿਹੜਾ ਆਪਣੇ ਅਵਤਾਰ ਨਗਰ ਵਿੱਚ ਪੈਂਦਾ ਹੈਗਾ, ਟੀਵੀ ਸੈਂਟਰ ਦੀ ਬੈਕ ਸਾਈਡ ਤੇ। ਸਰ, ਜੋ ਸਾਨੂੰ ਮਟੀਰੀਅਲ ਐਜ਼ ਪਰ ਲਿਸਟ ਸਾਨੂੰ ਮਿਲਿਆ ਹੈਗਾ, ਆਪਾਂ ਚੈੱਕ ਕਰ ਰਹੇ ਹੈਗੇ ਆ, ਕਿਉਂਕਿ ਸ਼ਾਮ ਨੂੰ ਜਦੋਂ ਆਪਾਂ ਸਾਰਾ ਵਾਪਸੀ ਤੇ ਜਮ੍ਹਾਂ ਕਰਵਾਉਣਾ ਹੈਗਾ, ਇਹਨਾਂ ਨੇ ਸਾਰਾ ਕੁਝ ਸਰ ਨੇ ਸਾਡੇ ਕੋਲੋਂ ਚੈੱਕ ਕਰਕੇ ਲੈਣਾ ਹੈਗਾ। ਇਸ ਕਰਕੇ ਸਾਰਾ ਚੈੱਕ ਕਰ ਰਹੇ ਹਾਂ, ਕੋਈ ਚੀਜ਼ ਘੱਟ ਨਾ ਹੋਵੇ। ਅਦਰਵਾਈਜ਼ ਘੱਟ ਨਹੀਂ ਹੁੰਦੀ ਹੈਗੀ, ਫਿਰ ਵੀ ਆਪਣੀ ਤਸੱਲੀ ਲਈ ਚੈੱਕ ਕਰ ਰਹੇ ਹਾਂ ਕਿ ਸ਼ਾਇਦ ਕੋਈ ਕਈ ਵਾਰੀ 99% ਤਾਂ ਨਹੀਂ ਹੁੰਦਾ ਕਦੀ ਵੀ, ਲੇਕਿਨ ਹੋ ਸਕਦਾ 1% ਦਾ ਚਾਂਸ ਕਦੇ ਘੱਟ ਹੋ ਜਾਂਦਾ ਹੈ।
ਅੱਛਾ, ਇੱਕ ਇਸ ਵਾਰ ਤੁਸੀਂ ਮਤਲਬ ਮੇਨ ਕਿਹੜੀਆਂ ਕਿਹੜੀਆਂ ਚੀਜ਼ਾਂ, ਵੈਸੇ ਤਾਂ ਹਰ ਵਾਰੀ ਚੈੱਕ ਹੁੰਦੀਆਂ ਨੇ, ਮੇਨ ਕਿਹੜੀਆਂ ਕਿਹੜੀਆਂ ਚੀਜ਼ਾਂ ਨੇ ਜੋ ਤੁਹਾਨੂੰ ਲੱਗਦਾ ਕਿ ਇਹ ਪ੍ਰੈਫਰੈਂਸ ਦੇ ਉੱਤੇ ਚੈੱਕ ਕਰਨੀਆਂ ਬਹੁਤ ਜ਼ਰੂਰੀ ਹੈਗੀਆਂ ਨੇ?
ਸਰ, ਮੇਨ ਤਾਂ ਆਪਣੇ ਕੋਲ ਜਿਹੜੇ ਵੋਟਰ ਸਲਿੱਪ ਹੋ ਗਈਆਂ, 17 ਸੀ ਫਾਰਮ ਹੋ ਗਿਆ ਹੈਗਾ, ਜਾਂ ਆਪਣੇ ਮਸ਼ੀਨਾਂ ਜ਼ਰੂਰੀ ਚੈੱਕ ਕਰਨੀ ਹੁੰਦੀਆਂ ਹੈਗੀਆਂ। ਜੋ ਸਾਨੂੰ ਬੂਥ ਅਲਾਟ ਹੋਇਆ ਹੈਗਾ, ਉਹ ਮਸ਼ੀਨ ਹੋਈ ਹੈਗੀ, ਅਲੱਗ ਤੋਂ ਹੋਰ ਬੂਥ ਦੀ ਤਾਂ ਨਹੀਂ। ਮੇਨ ਸਰ ਮਸ਼ੀਨ ਦਾ ਹੁੰਦਾ ਹੈਗਾ, ਮਸ਼ੀਨ ਨਗਦੇ।
ਪ੍ਰੋਪਰ ਤਰੀਕੇ ਦੇ ਨਾਲ ਤੁਸੀਂ ਮਸ਼ੀਨ ਚੈੱਕ ਕਰਦੇ ਹੈਗੇ?
ਆਪਾਂ ਪ੍ਰੋਪਰ ਤਰੀਕੇ ਮਸ਼ੀਨ ਉੱਪਰ ਨੰਬਰ ਲੱਗੇ ਹੁੰਦੇ ਇਹਨਾਂ ਦੇ ਉੱਪਰ, ਆਪਾਂ ਨੰਬਰ ਨਾਲ ਚੈੱਕ ਕਰਕੇ ਲਿਸਟ ਦੇ ਮੁਤਾਬਕ ਆਪਾਂ ਮਸ਼ੀਨ ਚੈੱਕ ਕਰਕੇ ਲੈ ਕੇ ਜਾਣੀ ਹੈਗੀ ਆ। ਜੋ ਮਸ਼ੀਨ ਦੇ ਉੱਪਰ ਲਿਖਿਆ ਹੋਇਆ।
ਮੈਂ ਜ਼ਰੂਰ ਕਹੂੰਗਾ ਇਧਰੋਂ ਇਹ ਜ਼ਰੂਰ ਦਿਖਾਵੇ ਜਿਹੜਾ ਦੱਸਿਆ ਜਾਂਦਾ। ਅੱਛਾ, ਇਹ ਪੂਰਾ ਲਿਖਿਆ ਹੁੰਦਾ ਕਿ ਬੂਥ ਨੰਬਰ, ਬੂਥ ਨੇਮ ਜਿਹੜਾ ਹੈਗਾ।
ਬਿਲਕੁਲ ਬਿਲਕੁਲ, CU number, box number ਲਿਖਿਆ ਹੁੰਦਾ ਹੈਗਾ, ਬੈਲਟ ਯੂਨਿਟ ਪੇਪਰ ਨੰਬਰ ਲਿਖਿਆ ਹੁੰਦਾ, ਵੀਵੀਪੈਟ ਬਾਕਸ ਨੰਬਰ ਲਿਖਿਆ ਹੁੰਦਾ ਹੈਗਾ।
ਬਾਕਸ ਨੰਬਰ
ਆਪਾਂ ਇਹਨਾਂ ਨਾਲ ਮੈਚ ਕਰਕੇ ਬਿਲਕੁਲ ਲੈ ਕੇ ਜਾਣੇ, ਕਿਉਂਕਿ ਗਲਤੀ ਚਾਂਸ ਤਾਂ ਨਹੀਂ ਹੁੰਦੇ ਹੈਗੇ, ਫਿਰ ਵੀ ਆਪਣੀ ਤਸੱਲੀ ਨਾਲ ਚੈੱਕ ਕਰਨਾ ਚਾਹੀਦਾ ਹੈਗਾ।
ਅੱਛਾ, ਇਹ ਕਿਸ ਚੀਜ਼ ਦਾ ਪੇਪਰ ਹੈ? ਗ੍ਰੀਨ ਪੇਪਰ, ਸੀਲ ਨੰਬਰ ਵਗੈਰਾ?
ਸੀਲ ਸਰ, ਇਹ ਬੜੀ ਹੁੰਦੀ ਹੈ, ਗ੍ਰੀਨ ਪੇਪਰ ਸੀਲ ਹੁੰਦੀ ਹੈਗੀ ਆ ਤੇ ਪਿੰਕ ਸੀਲ ਹੁੰਦੀ ਹੈਗੀ ਆ, ਜੋ ਆਪਾਂ ਮੌਕ ਪੋਲ ਕਰਵਾਉਂਦੇ ਉਹਦੇ ਉੱਪਰ ਲਗਾਉਂਦੀਆਂ ਹੈਗੀਆਂ, ਜਾਂ ਆਪਾਂ ਸ਼ਾਮ ਨੂੰ ਮਸ਼ੀਨਾਂ ਜਦੋਂ ਸੀਲ ਕਰਨੀ ਉਹਦੇ ਉੱਪਰ ਸੀਲਿੰਗ ਵੇਲੇ ਯੂਜ਼ ਹੁੰਦੀ ਹੈਗੀਆਂ ਸਾਰੀਆਂ।
ਇਹ ਸਾਰੀਆਂ ਚੀਜ਼ਾਂ ਮਤਲਬ ਚੈੱਕ ਹੁੰਦੀਆਂ ਨੇ ਕਿ ਬਈ ਸ਼ੁਰੂਆਤ ਤੋਂ ਲੈ ਕੇ ਐਂਡ ਤੱਕ, ਜਦੋਂ ਤੁਸੀਂ ਇੱਥੋਂ ਲੈ ਕੇ ਜਾਂਦੇ ਹੋ ਉਦੋਂ ਚੈੱਕ ਹੋਣੀ ਹੈ ਅਤੇ ਜਦੋਂ ਤੁਸੀਂ ਉੱਥੋਂ ਲੈ ਕੇ ਆਓਗੇ ਉਦੋਂ ਚੈੱਕ ਹੋਣਾ ਹੈ।
ਵਾਪਸੀ ਵੇਲੇ ਵੀ ਸਾਰਾ ਸਮਾਨ ਚੈੱਕ ਹੋਣਾ ਸਰ, ਜੋ ਆਪਾਂ ਟੈਗ ਲਗਾਉਣੇ ਉੱਪਰ ਚੈੱਕ ਹੋਣੇ ਸਾਰੇ ਸਭ ਕੁਝ।
ਇੱਕ ਵੱਡੀ ਰਿਸਪੌਂਸਿਬਿਲਟੀ ਤੁਹਾਨੂੰ ਜਦੋਂ ਮਿਲਦੀ ਹੈ ਇਹ ਚੀਜ਼ ਦੀ, ਤੁਸੀਂ ਮੇਨ ਕਿੰਨਾ ਕੁ ਇੱਕ ਟੈਨਸ਼ਨ ਵੀ ਹੁੰਦੀ ਹੈ ਮਨ ਦੇ ਵਿੱਚ, ਕਈ ਖਿਆਲ ਵੀ ਹੁੰਦੇ ਨੇ, ਉਹ ਮੈਂ ਜ਼ਰੂਰ ਜਾਣਨਾ ਚਾਹੂੰਗਾ। ਐਜ਼ ਆ ਤੁਸੀਂ ਜਦੋਂ ਕਿਸੇ ਬੂਥ ਦੇ ਉੱਤੇ ਬੈਠਦੇ ਹੋ, ਤੁਸੀਂ ਚੋਣ ਪ੍ਰਚਾਰ ਨੂੰ ਇੱਕਦਮ ਵਧੀਆ ਤਰੀਕੇ ਦੇ ਨਾਲ ਚੋਣ ਨੂੰ ਜਿਹੜਾ ਹੈ ਕਰਾਉਣਾ ਹੁੰਦਾ ਹੈ, ਵੋਟਾਂ ਪਾਉਣੀਆਂ ਹੁੰਦੀਆਂ ਨੇ, ਤਾਂ ਉਹ ਕਿੰਨਾ ਕੁ ਤੁਸੀਂ ਸਟ੍ਰੈਸ ਵੀ ਲੈ ਕੇ ਚੱਲਦੇ ਹੈਗੇ ਹੋ?
ਸਰ, ਸਟ੍ਰੈਸ ਨਹੀਂ ਹੈਗਾ ਸਰ, ਅਸੀਂ ਆਪਣੇ ਦੇਸ਼ ਵਿੱਚ ਰਹਿੰਦੇ ਹੈਗੇ, ਸਟ੍ਰੈਸ ਲੈਣ ਦੀ ਲੋੜ ਨਹੀਂ ਹੈਗੀ। ਇਲੈਕਸ਼ਨ ਇੱਕ ਵੀ ਇੱਕ ਉਤਸਵ ਹੈਗਾ, ਉਤਸਵ ਦੀ ਤਰ੍ਹਾਂ ਲੈਣਾ ਚਾਹੀਦਾ ਇਹਨੂੰ। ਕੋਈ ਟੈਨਸ਼ਨ ਦੀ ਗੱਲ ਕੋਈ ਨਹੀਂ, ਬਾਕੀ ਟੀਮ ਵਰਕ ਹੁੰਦਾ ਹੈਗਾ, ਟੀਮ ਵਰਕ ਨਾਲ ਚੱਲਾਂਗੇ, ਜਿਹੜਾ ਮਰਜ਼ੀ ਕੰਮ ਹੋ, ਕੋਈ ਟੈਨਸ਼ਨ ਦੀ ਗੱਲ ਹੀ ਨਹੀਂ ਹੈਗੀ, ਟੈਨਸ਼ਨ ਫਰੀ ਹੋ ਕੇ ਕੰਮ ਕਰੀਦਾ ਹੈਗਾ।
ਸਾਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ ਹੈ।
ਮੈਂ ਇੱਧਰ ਆ ਕੇ ਗੱਲ
ਸਾਨੂੰ ਪ੍ਰੋਪਰ ਟ੍ਰੇਨਿੰਗ ਦਿੱਤੀ ਗਈ ਹੈ। ਅਸੀਂ ਸਾਰਾ ਕੰਮ ਜਿਹੜਾ ਚੰਗੀ ਤਰ੍ਹਾਂ ਜਾਣ ਲਿਆ ਵਾ ਤੇ ਸਾਨੂੰ ਕੋਈ ਵੀ ਟੈਨਸ਼ਨ ਵਾਲੀ ਗੱਲ ਕੋਈ ਨਹੀਂ, ਕੋਈ ਸਟ੍ਰੈਸ ਨਹੀਂਗਾ। ਸਾਨੂੰ ਜੋ ਵੀ ਸਮਾਨ ਮਿਲਿਆ ਵਾ, ਅਸੀਂ ਸਾਰਾ ਚੈੱਕ ਕਰ ਰਹੇ ਆ। ਹਾਂ, ਜਿਹਦੇ 'ਚ ਸਾਡੇ ਕੋਲ ਕੰਟਰੋਲ ਯੂਨਿਟ ਆ ਗਿਆ, ਬੈਲਟ ਯੂਨਿਟ ਆ ਗਿਆ, ਵੀਵੀਪੈਟ ਆ ਗਿਆ, ਆਹ ਸ਼ੀਲਡ ਆ ਗਈ। ਕਾਗਜ਼ ਪੱਤਰ ਅਸੀਂ ਸਾਰੇ ਇੱਕ ਇੱਕ ਕਰਕੇ ਚੈੱਕ ਕਰ ਰਹੇ, ਇਸੇ ਤਰ੍ਹਾਂ ਹੀ ਮੁੜ ਕੇ ਬਾਅਦ ਚ ਇਹਨਾਂ ਨੂੰ ਜਮ੍ਹਾਂ ਕਰਾਵਾਂਗੇ ਔਰ ਪੂਰੀ ਹਾਂ, ਔਰ ਪੂਰੀ ਐਕੂਰੇਸੀ ਨਾਲ ਕੰਮ ਕਰਾਂਗੇ।
ਇਸੇ ਤਰੀਕੇ ਦੇ ਨਾਲ। ਅੱਛਾ, ਇੱਕ ਮੈਂ ਵੈਸੇ ਤੁਹਾਡਾ Experience ਜ਼ਰੂਰ ਜਾਨਣਾ ਚਾਹੂੰਗਾ, ਇਹ ਤੁਹਾਡਾ ਕਾਫੀ ਕਿੰਨਵਾਂ ਇਲੈਕਸ਼ਨ ਹੈ, ਪਹਿਲਾਂ ਤਾਂ ਮੈਂ ਜ਼ਰੂਰ ਜਾਣਨਾ।
ਅਸੀਂ ਮਤਲਬ ਕਾਫੀ ਹੁਣ ਤੱਕ ਇਲੈਕਸ਼ਨ ਨੀਅਰ ਅਬਾਊਟ 10-12 ਇਲੈਕਸ਼ਨ ਕਰਾ ਚੁੱਕੇ ਹਾਂ।
10-12 ਇਲੈਕਸ਼ਨ ਤੁਸੀਂ ਕਰਾ ਚੁੱਕੇ ਹੋ ਤੇ 10-12 ਇਲੈਕਸ਼ਨ ਦਾ Experience ਕਿਹੋ ਜਿਹਾ ਰਿਹਾ? ਹੁਣ ਇਲੈਕਸ਼ਨ ਬਾਈ ਇਲੈਕਸ਼ਨ ਹੋ ਰਿਹਾ, ਇਸ ਦਾ Experience ਕਿਵੇਂ ਦਾ ਤੁਹਾਨੂੰ ਲੱਗ ਰਿਹਾ?
ਸਾਡਾ Experience ਮਤਲਬ ਜਿਸ ਤਰ੍ਹਾਂ ਸਾਨੂੰ ਜਾਣਕਾਰੀ ਇਸ ਕੰਮ ਬਾਰੇ, ਸਾਨੂੰ ਕੋਈ ਵੀ ਪ੍ਰੋਬਲਮ ਨਹੀਂ, ਸਾਡਾ ਵਧੀਆ Experience ਰਹੇਗਾ।
ਹਰ ਵਾਰ ਹਮੇਸ਼ਾ ਤੁਹਾਡਾ?
ਹਾਂ, ਹਾਂ, ਬਿਲਕੁਲ ਬਿਲਕੁਲ ਸਹੀ ਸਾਡਾ ਰਹੇਗਾ, ਸਾਨੂੰ ਕੋਈ ਪ੍ਰੋਬਲਮ।
ਟੋਟਲ ਟੀਮ ਦੇ ਵਿੱਚ ਕਿੰਨੇ ਕੁ ਬੰਦੇ ਹੁੰਦੇ ਨੇ ਜੋ ਇਸ ਚੀਜ਼ ਨੂੰ ਸਾਂਭਦੇ ਨੇ?
ਟੋਟਲ ਇਹਦੇ ਵਿੱਚ ਚਾਰ ਬੰਦੇ ਹੁੰਦੇ ਆ, ਪ੍ਰੈਜ਼ਾਈਡਿੰਗ ਅਫਸਰ ਹੁੰਦਾ ਵਾ, APR ਹੁੰਦਾ ਵਾ, ਦੋ ਪੋਲਿੰਗ ਅਫਸਰ ਹੁੰਦੇ ਆ, ਨਾਲ ਪੁਲਿਸ ਡਿਪਾਰਟਮੈਂਟ ਉਹ ਵੀ ਹੁੰਦੀ ਆ।
ਅੱਛਾ, ਇਹ ਮਤਲਬ ਤੁਹਾਡੇ ਨਾਲ ਹੀ ਜਾਂਦੇ ਨੇ, ਇਸ ਜਗ੍ਹਾ ਤੋਂ ਹੀ ਨਿਕਲਦੇ ਨੇ?
ਹਾਂ, ਇਸ ਜਗ੍ਹਾ ਤੋਂ ਸਾਡੇ ਨਾਲ ਹੀ ਜਾਂਦੇ ਆ ਤੇ ਉੱਥੇ ਵੀ ਇਹ ਪੂਰੀ ਸੁਰੱਖਿਆ ਦਿੰਦੇ ਆ। ਫਿਰ ਇਹਨਾਂ ਨੇ ਸਾਡੇ ਨਾਲ ਹੀ ਵਾਪਸ ਆਉਣਾ ਜਿੰਨੇ ਚਿਰ ਤੱਕ ਮਸ਼ੀਨਾਂ ਜਮ੍ਹਾਂ ਨਹੀਂ ਹੋ ਜਾਂਦੀਆਂ।
ਉਸ ਤੋਂ ਬਾਅਦ ਤੁਸੀਂ ਮਤਲਬ ਪ੍ਰੋਪਰ ਤਰੀਕੇ ਨਾਲ ਜਿਵੇਂ ਜਾਣਗੇ ਉਵੇਂ ਹੀ ਤੁਸੀਂ ਆਉਂਗੇ। ਅੱਛਾ, ਇੱਕ ਮੈਨੂੰ ਇਹ ਜ਼ਰੂਰ ਦੱਸੋ, ਕਿਉਂਕਿ ਇਸ ਜਗ੍ਹਾ ਤੋਂ ਤੁਸੀਂ ਜਾ ਕੇ ਹੁਣ ਸਿੱਧਾ ਹੀ ਉਸ ਜਗ੍ਹਾ ਦੇ ਉੱਤੇ ਸਭ ਕੁਝ ਵੀਵੀਪੈਟ ਮਸ਼ੀਨਾਂ ਜਾਂ ਫਿਰ ਸਾਰਾ ਕੁਝ ਫਿੱਟ ਕਰਨਾ ਹੁੰਦਾ ਹੈ, ਤੇ ਇੱਕ ਮਤਲਬ ਮਨ ਦੇ ਵਿੱਚ ਖਿਆਲ ਵੀ ਹੁੰਦਾ ਹੈ ਕਿ ਬਈ ਕੋਈ ਵੀ ਗੜਬੜੀ ਨਾ ਹੋਵੇ, ਕੋਈ ਵਿਅਕਤੀ ਨਾ ਆਵੇ, ਇਹ ਸਾਰਾ ਕੁਝ ਸਿਕਿਉਰਿਟੀ ਪਰਪਸ, ਸਿਕਿਉਰਿਟੀ ਕਿਵੇਂ ਇਹ ਤੁਸੀਂ ਚੈੱਕ ਕਰਦੇ ਹੋ, ਕਿਵੇਂ ਇਸ ਚੀਜ਼ ਦਾ ਧਿਆਨ ਹੁੰਦਾ ਹੈ?
ਸਾਨੂੰ ਜੋ ਵੀ ਗਾਈਡਲਾਈਨ ਦਿੱਤੀਆਂ ਜਾਂਦੀਆਂ, ਅਸੀਂ ਉਹਦੇ ਅਕੋਰਡਿੰਗ ਕੰਮ ਕਰਦੇ ਆ।
ਸਾਡੇ ਵਿੱਚ ਮਤਲਬ ਇਹ ਪੂਰੀ ਭਾਵਨਾ ਹੁੰਦੀ ਵੀ ਅਸੀਂ ਇਮਾਨਦਾਰੀ ਨਾਲ ਕੰਮ ਕਰਨਾ ਵਾ। ਅਜੇ ਤੱਕ ਵੈਸੇ ਕੋਈ ਵੀ ਗੜਬੜ ਨਹੀਂ ਹੋਈ। ਬਾਕੀ ਸਾਡੇ ਨਾਲ ਪੁਲਿਸ ਡਿਪਾਰਟਮੈਂਟ ਜਿਹੜੀ ਆ, ਉਹ ਸਾਡੀ ਹੈਲਪ ਕਰਨ ਵਾਸਤੇ ਨਾਲ ਹੁੰਦੀ ਆ।
ਠੀਕ ਹੈ, ਸ਼ੁਕਰੀਆ ਜੀ, ਬਿਲਕੁਲ ਬਹੁਤ ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ। ਤਾਂ ਬਿਲਕੁਲ ਇਹ ਪ੍ਰੋਪਰ ਤਰੀਕੇ ਦੇ ਨਾਲ ਚੀਜ਼ਾਂ ਜੋ ਮਸ਼ੀਨਾਂ ਨੇ, ਉਹਨਾਂ ਸਾਰਿਆਂ ਨੂੰ ਚੈੱਕ ਕਰਦੇ ਨੇ ਤਾਂ ਕਿ ਕਿਸੇ ਵੀ ਤਰੀਕੇ ਦਾ ਫਾਲਟ ਜਾਂ ਫਿਰ ਕੁਝ ਹੋਵੇ ਤਾਂ ਉਹ ਪਹਿਲਾਂ ਹੀ ਪਤਾ ਲੱਗ ਜਾਵੇ। ਕਿਸੇ ਵੀ ਤਰੀਕੇ ਦੇ ਨਾਲ ਕਿਸੇ ਵੀ ਚੀਜ਼ ਦੀ ਜੇਕਰ ਗਲਤੀ ਹੋਵੇ, ਉਹ ਵੀ ਪਹਿਲਾਂ ਪਤਾ ਲੱਗ ਜਾਵੇ। ਇਸ ਕਾਰਨ ਸਾਰਾ ਕੁਝ ਜਿਹੜਾ ਹੈ ਉਹ ਪ੍ਰੋਪਰ ਤਰੀਕੇ ਦੇ ਨਾਲ ਚੈੱਕ ਕੀਤਾ ਜਾਂਦਾ ਹੈ। ਤੁਸੀਂ ਜ਼ਰੂਰ ਦੇਖੋ ਮਸ਼ੀਨ ਅਤੇ ਸਭ ਕੁਝ, ਇਸ ਚੀਜ਼ ਦੀ ਤਿਆਰੀ ਅਤੇ ਪੈਕਿੰਗ ਸਭ ਕੁਝ ਜਿਹੜਾ ਹੈ ਉਹ ਪਹਿਲਾਂ ਹੀ ਹੁੰਦੀ ਹੈ। ਹੁਣ ਇਸ ਨੂੰ ਲਿਜਾ ਕੇ ਜਿਹੜਾ ਹੈ ਉਹ ਆਪਣੇ ਆਪਣੇ ਬੂਥਾਂ ਦੇ ਉੱਤੇ ਇਹਨਾਂ ਵੱਲੋਂ ਲਗਾਇਆ ਜਾਵੇਗਾ ਅਤੇ ਚੋਣ ਦਾ ਇੱਕ ਪਰਵ ਕਹਿ ਲਓ ਉਸ ਨੂੰ ਮਨਾਇਆ ਜਾਵੇਗਾ। ਲੋਕਾਂ ਤੋਂ ਵੋਟਾਂ ਜਿਹੜੀਆਂ ਨੇ ਉਹ ਪਵਾਈਆਂ ਜਾਣਗੀਆਂ। ਇਹ ਪੂਰਾ ਪੰਡਾਲ ਤੁਸੀਂ ਦੇਖੋ, ਪੂਰੇ ਪੰਡਾਲ ਦੇ ਵਿੱਚ ਤੁਹਾਨੂੰ ਜ਼ਰੂਰ ਤਸਵੀਰਾਂ ਜਿਹੜੀਆਂ ਨੇ ਉਹ ਇਹ ਦੇਖਣਗੀਆਂ, ਵੀਵੀਪੈਟ ਦੀਆਂ ਜਾਂ ਫਿਰ ਮਸ਼ੀਨਾਂ ਦੀਆਂ ਤਸਵੀਰਾਂ ਦੇਖਣਗੀਆਂ, ਜਾਂ ਫਿਰ ਹੋਰ ਲੋਕ ਜੋ ਆਪਣਾ ਲੰਚ ਕਰਕੇ ਇਸ ਜਗ੍ਹਾ ਤੋਂ ਰਵਾਨਾ ਹੋਣ ਦੇ ਲਈ ਜਿਹੜਾ ਹੈ ਉਹ ਤਿਆਰ ਬੈਠੇ ਹੋਏ ਨੇ। ਸੈਨਿਕ ਬਲ ਵੀ ਪ੍ਰੋਪਰ ਤਰੀਕੇ ਦੇ ਨਾਲ ਤਿਆਰ ਬੈਠਾ ਹੋਇਆ ਹੈ, ਕਿਉਂਕਿ ਇਸ ਜਗ੍ਹਾ ਤੋਂ ਜਦੋਂ ਮਸ਼ੀਨਾਂ ਜਾਣੀਆਂ ਨੇ ਤੇ ਬੂਥ ਦੇ ਉੱਤੇ ਇਹਨਾਂ ਦੀ ਇੱਕ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ ਕਿ ਮਸ਼ੀਨਾਂ ਨੂੰ ਸੁਰੱਖਿਅਤ ਕਿਵੇਂ ਰੱਖਿਆ ਜਾਵੇ। ਤਾਂ ਇਹ ਪ੍ਰੋਪਰ ਤਰੀਕੇ ਦੇ ਨਾਲ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜਿੱਥੇ ਅੱਜ ਜਿਹੜਾ ਹੈ ਉਹ ਇਸ ਜਗ੍ਹਾ ਤੋਂ EVM ਮਸ਼ੀਨਾਂ ਨਿਕਲਣਗੀਆਂ ਅਤੇ 10 ਤਰੀਕ ਨੂੰ ਜਲੰਧਰ ਵੈਸਟ ਦੇ ਵਿੱਚ ਵੋਟਾਂ ਪੈਣਗੀਆਂ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜੂ ਗੁਪਤਾ, babushahi times, ਜਲੰਧਰ।